400 ਰੁਪਏ ਇਹਦੀ ਕੀਮਤ ਹੈ ਤੇ ਜੇ ਆਪਣੇ ਕੋਲੇ 10 ਪਸ਼ੂ ਹੈ ਤਾਂ ਇਹ 3 ਮਹੀਨੇ ਚੱਲ ਜੂਗੀ ਆਰਾਮ ਨਾਲ।
ਆਰਾਮ ਨਾਲ। ਉਹਨੂੰ ਜਦੋਂ ਹਿਲਾਵਾਂਗੇ, ਹੁਣ ਜਿਵੇਂ ਹੁਣ ਮੰਨ ਲਓ ਤੁਸੀਂ ਇਦਾਂ ਆਹ ਥਣ ਜਿਹੜਾ ਤੁਸੀਂ ਐ ਰੱਖਿਆ ਕੁਆਟਰ, ਤੁਹਾਨੂੰ ਪਤਾ ਵੀ ਅਗਲੇ ਦੋ ਥਣ, ਪਿਛਲੇ ਦੋ ਥਣ, ਠੀਕ, ਨਿਸ਼ਾਨੀ ਰਹਿ ਗਈ।
ਹਾਂ, ਇਹ ਤਾਂ ਨਿਸ਼ਾਨੀ ਰਹਿ ਜੂ ਆਪਣੀ।
ਤਾਂ ਉਹ 'ਚ ਤੁਸੀਂ ਜਦੋਂ ਪਾਓਗੇ, ਉਹਨੂੰ ਹਿਲਾਓਗੇ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਉਹ ਜਿਹੜਾ ਥਣ ਦੇ ਵਿੱਚ ਪ੍ਰੋਬਲਮ ਹੋਊਗੀ, ਉਹ ਥਣ ਦਾ ਜਿਹੜਾ ਸੋਲੂਸ਼ਨ ਹੋਊਗਾ ਉਹ ਗਾੜਾ ਹੋ ਜਾਊ। ਬੈਕਟੀਰੀਆ ਜਿਹੜੇ ਹੈਗੇ ਆ, ਉਹ ਜਿਹੜਾ ਮੂੰਹ ਖੁੱਲ੍ਹਾ ਰਹਿ ਜਾਂਦਾ ਚਵਾਈ ਤੋਂ ਬਾਅਦ, ਉਹਦੇ ਵਿੱਚ ਅੰਦਰ ਚਲੇ ਜਾਂਦੇ ਆ, ਤਾਂ ਉਹ ਅੰਦਰ ਜਾ ਕੇ ਉਹਨਾਂ ਨੂੰ ਕੰਟੈਮੀਨੇਟਡ ਕਰ ਦਿੰਦੇ ਆ, ਬੈਕਟੀਰੀਆ ਵੱਧ ਜਾਂਦਾ।
ਹੂੰ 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 ਹੂੰ।
ਠੀਕ ਹੈ ਜੀ, ਉਹ ਸਾਰਾ ਜਿਹੜਾ ਹੈਗਾ ਥਣ ਜਿਹੜਾ ਉਹਦਾ ਜਿਹੜਾ ਚੱਡਾ ਹੈਗਾ ਉਹ ਸਾਰਾ ਖਰਾਬ ਹੋ ਜਾਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਖੜੇ ਹਾਂ ਜੀ ਹਾਰਦਿਕ ਡੇਅਰੀ ਸੋਲਿਊਸ਼ਨ ਦੇ ਵਿੱਚ, ਤੇ ਇਹ ਜਿਹੜੀ ਸ਼ੋਪ ਹੈ ਗੰਗਾਨਗਰ ਦੇ ਵਿੱਚ ਸ਼ੋਪ ਰਹਿ ਜਾਂਦੀ ਹੈ ਤੇ ਬਾਈ ਰਮਨ ਹੋਰਾਂ ਦੀ ਇਹ ਸ਼ੋਪ ਹੈ। ਇੱਥੇ ਡੇਅਰੀ ਦੇ ਰਿਲੇਟਡ ਹਰੇਕ ਸਮਾਨ ਆਪਾਂ ਨੂੰ ਮਿਲ ਜਾਂਦਾ, ਜਿਵੇਂ ਕਿ ਕੋਈ ਫੀਡ ਹੋ ਗਈ ਹਨਾ, ਕਿਸੇ ਵੀ ਪ੍ਰਕਾਰ ਦੀ ਫੀਡ ਹੈ, ਜਾਂ ਆ ਜਿਵੇਂ ਪਿੱਛੇ ਆਪਣੇ ਮਸ਼ੀਨਾਂ ਪਈਆਂ, ਮਿਲਕਿੰਗ ਮਸ਼ੀਨਾਂ ਪਈਆਂ, ਪੱਖੇ ਪਏ ਹੈ, ਜਾਂ ਕੋਈ ਮਿਨਰਲ ਮਿਕਸਚਰ ਹੈ। ਤੇ ਬਾਈ ਦੀ ਸ਼ੋਪ ਇਹੋ ਜਿਹੀ ਹੈ ਵੀ ਇੱਥੇ ਆਪਾਂ ਨੂੰ A to Z ਹੈ ਜਿਹੜਾ ਸਮਾਨ ਉਹ ਮਿਲ ਜਾਣਾ, ਤੇ ਬਹੁਤ ਹੀ ਸਹਿਯੋਗ ਕਰਦੇ ਇਹ ਫਾਰਮਰਾਂ ਦਾ, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਨੂੰ ਦੂਰੋਂ ਦੂਰੋਂ ਲੈ ਕੇ ਆਉਣੀਆਂ ਪੈਂਦੀਆਂ ਉਹ ਇਹਨਾਂ ਦੀ ਸ਼ੋਪ ਤੋਂ ਮਿਲ ਜਾਂਦੀਆਂ। ਬੱਕਰੀਆਂ ਦੀ ਫੀਡ ਵੀ ਇੱਥੋਂ ਮਿਲਦੀ ਹੈ ਇੱਥੋਂ ਤੱਕ ਹੀ। ਤੇ ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੀ ਹੈ ਜਿਹੜੀ ਡੇਅਰੀ farmer ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਵੀ ਡੇਅਰੀ ਫਾਰਮਾਂ ਦੇ ਵਿੱਚ ਆਮ ਤੌਰ ਤੇ ਆਪਾਂ ਵੇਖਿਆ ਹਨਾ ਵੀ mastitis ਵਾਲੀ ਜਿਹੜੀ ਬਿਮਾਰੀ ਹੈ ਬਹੁਤ ਜ਼ਿਆਦਾ ਆਉਂਦੀ ਹੈ, ਤੇ ਇੱਕ ਕਿੱਟ ਆਉਂਦੀ ਹੈ mastitis ਚੈੱਕ ਕਰਨ ਵਾਲੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਕਿੱਟ ਦਿਖਾਵਾਂਗੇ, ਤੇ ਆਪਾਂ ਇਹਨਾਂ ਦੀ ਸ਼ੋਪ ਤੇ ਪਹੁੰਚੇ ਸੀਗੇ, ਇਹਨਾਂ ਕੋਲੇ ਉਹ ਕਿੱਟ ਹੈਗੀ ਆ। ਆਪਾਂ ਉਹਦੀ ਵਰਤੋਂ ਵੀ ਦੱਸਾਂਗੇ ਵੀ ਕਿਵੇਂ ਉਹਦੀ ਵਰਤੋਂ ਹੁੰਦੀ ਹੈ, ਉਹਦਾ ਪ੍ਰਾਈਜ਼ ਵੀ ਦੇਖਾਂਗੇ ਵੀ ਕਿੰਨਾ ਕੁ ਪ੍ਰਾਈਜ਼ ਹੈ। ਤੇ ਆਪਾਂ ਗੱਲ ਕਰਦੇ ਹਾਂ ਬਾਈ ਰਮਨ ਦੇ ਨਾਲ, ਉਹ ਆਪਾਂ ਨੂੰ ਦੱਸਣਗੇ ਵੀ ਇਹ ਜਿਹੜੀ ਕਿੱਟ ਹੈ ਇਹਦੀ ਵਰਤੋਂ ਕਿਵੇਂ ਹੁੰਦੀ ਹੈ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਿਰਫ ਆਹ ਕਿੱਟ ਹੀ ਵਿਖਾਉਣੀ ਹੈ, ਕਿਉਂਕਿ ਜਿਹੜੇ ਡੇਅਰੀ farmer ਹੈ ਉਹਨਾਂ ਦੇ ਮੇਨ ਸਮੱਸਿਆ, ਮੇਨ ਪ੍ਰੋਬਲਮ ਆਹੀ ਹੁੰਦੀ ਹੈ mastitis ਵਾਲੀ, ਤੇ ਇਹਦੇ ਕਰਕੇ ਜਿਹੜਾ ਡੇਅਰੀ ਵਾਲਾ ਕੰਮ ਹੈ ਇਹ ਕਮਜ਼ੋਰ ਹੁੰਦਾ ਜਾ ਰਿਹਾ ਹਨਾ।
ਹਾਂਜੀ ਹਾਂਜੀ,
ਤੇ ਮੇਨ ਬਿਮਾਰੀ ਇਹ ਹੈ, ਜੇ ਪਸ਼ੂ ਦੇ ਥਣ ਹੀ ਬੰਦ ਹੋ ਗਏ ਤਾਂ ਦੁੱਧ ਕਿਵੇਂ ਦਊਗਾ ਉਹ। ਤੇ ਅੱਜ ਆਪਾਂ ਇਹ ਕਿੱਟ ਵਿਖਾਉਣੀ ਹੈ ਵੀਡੀਓ ਦੇ ਵਿੱਚ ਵੀ ਆਪਣੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਇਹਦਾ ਕੀ ਪ੍ਰਾਈਸ ਹੁੰਦਾ, ਇਹ ਕਿਉਂ ਜ਼ਰੂਰੀ ਹੈ ਇੱਕ dairyfarm ਵਾਸਤੇ, ਤੇ ਇਹਦੀ ਵਰਤੋਂ ਕਿਵੇਂ ਹੁੰਦੀ ਆ।
ਬਿਲਕੁਲ। ਦੇਖੋ ਭਾਜੀ, ਜਿਹੜਾ ਥਣ ਦਾ ਰੋਗ ਆ, mastitis ਜਿਹਨੂੰ ਕਹਿੰਦੇ ਆ, ਇਹ ਇੱਕ ਬਹੁਤ ਹੀ ਗੰਦੀ ਬਿਮਾਰੀ ਆ ਜਿਹਦੇ ਵਿੱਚ ਇੱਕ ਤਾਂ ਥਣ ਚਲਾ ਜਾਂਦਾ ਹੈ, ਗਾਂ ਦਾ ਸੂਆ ਵੀ ਚਲਾ ਜਾਂਦਾ ਹੈ, ਪਲੱਸ ਗਾਂ ਦਾ ਦੁੱਧ ਘਟ ਗਿਆ, ਯਾਨੀ ਕਿ ਇੱਕ ਹਿਸਾਬ ਦਾ ਡੰਗਰ ਖਤਮ ਹੋ ਜਾਂਦਾ।
ਹਾਂਜੀ। ਹੂੰ। ਠੀਕ ਹੈ ਜੀ। ਹੂੰ
ਠੀਕ ਹੈ ਜੀ, ਜੇ ਹੁਣ ਤਿੰਨ ਥਣੀ ਆ ਗਈ ਜਾਂ ਉਹਦਾ ਥਣ ਮਰ ਗਿਆ, ਉਹਦੀ ਵੈਲਿਊ ਜ਼ੀਰੋ ਹੋ ਜਾਂਦੀ ਹੈ।
ਹੂੰ ਹੂੰ
ਉਹਦੇ ਵਾਸਤੇ ਕੀ ਹੈ ਕਿ ਜਿਵੇਂ ਹੁਣ ਜੁਲਾਈ ਅਗਸਤ ਦੇ ਮਹੀਨੇ ਆਉਣਗੇ ਅੱਗੇ, ਠੀਕ ਹੈ, ਤਾਂ ਉਹਦੇ ਵਿੱਚ ਬਹੁਤ ਸਾਰਾ ਬਾਰਿਸ਼ ਹੈ, ਪਾਣੀ ਜਮ੍ਹਾਂ ਹੋ ਜਾਂਦਾ ਹੈ ਥੱਲੇ, ਠੀਕ ਹੈ।
ਹੂੰ ਹੂੰ
ਕੀ ਹੁੰਦਾ ਵੀ ਜਦੋਂ ਆਪਾਂ ਗਾਂ ਥੱਲੇ ਬਹਿ ਜਾਂਦੀ ਹੈ, ਥੱਲੇ ਬਹਿਣ ਤੋਂ ਬਾਅਦ ਅੰਦਰ ਥੱਲੇ ਬੈਕਟੀਰੀਆ ਹੁੰਦੇ ਆ। ਬੈਕਟੀਰੀਆ ਜਿਹੜੇ ਹੈਗੇ ਆ, ਉਹ ਜਿਹੜਾ ਮੂੰਹ ਖੁੱਲਾ ਰਹਿ ਜਾਂਦਾ ਚਵਾਈ ਤੋਂ ਬਾਅਦ, ਉਹਦੇ ਵਿੱਚ ਅੰਦਰ ਚਲੇ ਜਾਂਦੇ ਆ। ਤਾਂ ਉਹ ਅੰਦਰ ਜਾ ਕੇ ਉਹਨਾਂ ਨੂੰ ਕੰਟੈਮੀਨੇਟਡ ਕਰ ਦਿੰਦੇ ਆ, ਬੈਕਟੀਰੀਆ ਵੱਧ ਜਾਂਦਾ। ਠੀਕ ਹੈ ਜੀ, ਉਹ ਸਾਰਾ ਜਿਹੜਾ ਹੈਗਾ ਥਣ ਜਿਹੜਾ ਉਹਦਾ ਜਿਹੜਾ ਚੱਡਾ ਹੈਗਾ, ਉਹ ਸਾਰਾ ਖਰਾਬ ਹੋ ਜਾਂਦਾ। ਤਾਂ ਉਹ ਇੱਕੋ ਦਮ ਖਰਾਬ ਨਹੀਂ ਹੁੰਦਾ।
ਠੀਕ ਹੈ।
ਉਹ ਪਹਿਲਾਂ ਜਦੋਂ ਅੰਦਰ ਜਾਂਦੇ ਆ ਤਾਂ ਉਹ ਛਿੱਡੀਆਂ ਛੋਟੀਆਂ ਛੋਟੀਆਂ ਬਣਦੀਆਂ ਤੇ ਆਪਾਂ ਨੂੰ ਉਹ ਪਤਾ ਨਹੀਂ ਲੱਗਦਾ ਦੁੱਧ ਦੇ ਵਿੱਚ। ਜਦੋਂ ਤੁਸੀਂ ਗਾਂ ਨੂੰ ਤੁਸੀਂ ਇਹ ਜਿਹੜੀ ਜਾਂ ਗਾਂ ਚੋਲੀ ਜਾਂ ਤੁਸੀਂ ਹਫਤੇ ਦੇ ਵਿੱਚ ਦੋ ਵਾਰੀ ਆਹ ਜਿਹੜੀ ਕਿੱਟ ਹੈ, ਇਹ ਕਿੱਟ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਬਾਕਸ ਨਿਕਲਦਾ।
ਠੀਕ ਹੈ।
ਚਾਰ ਥਣਾਂ ਵਾਲਾ। ਇਹਦੇ ਵਿੱਚ ਤੁਸੀਂ ਦੋ ਦੋ ਧਾਰਾਂ ਉਹਦੀਆਂ ਮਿਲਕ ਦੀਆਂ।
ਨਹੀਂ, ਜਦੋਂ ਆਪਾਂ ਧਾਰ ਕੱਢ ਲਈ, ਉਸ ਤੋਂ ਬਾਅਦ?
ਹਾਂ, ਜਦੋਂ ਨਹੀਂ, ਚਾਹੇ ਧਾਰ ਕੱਢੀ ਚਾਹੇ ਦੌਰਾਨ ਹੀ, ਚਾਹੇ ਸਪੈਸ਼ਲੀ।
ਧਾਰ ਦੇ ਦੌਰਾਨ ਹੀ, ਸਪੈਸ਼ਲ ਚੈੱਕ ਕਰਨ ਵਾਸਤੇ।
ਹਾਂਜੀ ਹਾਂਜੀ। ਇਹਦੇ ਦੋ ਦੋ ਬੂੰਦਾਂ ਤੁਸੀਂ ਦੁੱਧ ਦੀਆਂ ਦੋ ਦੋ ਧਾਰਾਂ ਮਾਰ ਲੀਆਂ।
ਠੀਕ ਹੈ ਜੀ।
ਤੇ ਇਹਦੇ ਅੰਦਰ ਇੱਕ ਸੋਲੂਸ਼ਨ ਹੁੰਦਾ ਜਿਹੜਾ ਦੋ ਦੋ ਬੂੰਦਾਂ ਤੁਸੀਂ ਇਹਦੇ ਵਿੱਚ ਪਾ ਦੇਣੀਆਂ।
ਪਹਿਲਾਂ ਤਾਂ ਆਪਾਂ ਦੋ ਦੋ ਬੂੰਦਾਂ ਇਹਦੇ ਵਿੱਚ ਦੁੱਧ ਦੀਆਂ ਪਾਉਣੀਆਂ।
ਬੂੰਦਾਂ ਨਹੀਂ, ਮਤਲਬ ਧਾਰਾਂ।
ਧਾਰਾਂ, ਧਾਰਾਂ, ਧਾਰਾਂ।
ਹਾਂਜੀ।
ਦੋ ਦੋ ਧਾਰਾਂ ਆਪਾਂ ਦੁੱਧ ਦੀਆਂ ਇਹਦੇ ਵਿੱਚ ਪਾ ਲਈਆਂ ਚਾਰੇ ਬਾਕਸਾਂ ਦੇ ਵਿੱਚ। ਇਹਦੇ ਵਿੱਚ ਚਾਰ ਬਾਕਸ ਹੈ ਜਿਹੜੇ।
ਹਾਂਜੀ ਹਾਂਜੀ।
ਫੇਰ ਇਹ ਕਿੱਟ ਦੇ ਵਿੱਚ ਮਟੀਰੀਅਲ ਹੁੰਦਾ ਕੋਈ?
ਹਾਂਜੀ।
ਲਿਕੁਇਡ ਹੁੰਦਾ?
ਲਿਕੁਇਡ ਹੁੰਦਾ ਜੀ।
ਉਹਦੀਆਂ ਵੀ ਦੋ ਦੋ ਬੂੰਦਾਂ ਪਾਉਣੀਆਂ?
ਉਹਦੀਆਂ ਦੋ ਦੋ ਬੂੰਦਾਂ ਹੀ ਪਾਉਣੀਆਂ।
ਠੀਕ ਹੈ ਜੀ।
ਠੀਕ ਹੈ ਜੀ। ਤਾਂ ਉਹਨੂੰ ਜਦੋਂ ਹਿਲਾਵਾਂਗੇ, ਹੁਣ ਜਿਵੇਂ ਹੁਣ ਮੰਨ ਲਓ ਤੁਸੀਂ ਐਦਾਂ ਆਹ ਥਣ ਜਿਹੜਾ ਤੁਸੀਂ ਐ ਰੱਖਿਆ ਕੁਆਟਰ, ਤੁਹਾਨੂੰ ਪਤਾ ਵੀ ਅਗਲੇ ਦੋ ਥਣ, ਪਿਛਲੇ ਦੋ ਥਣ।
ਹਾਂ, ਇਹ ਤਾਂ ਨਿਸ਼ਾਨੀ ਰਹਿ ਜੂ ਆਪਣੀ।
ਨਿਸ਼ਾਨੀ ਰਹਿ ਗਈ। ਤਾਂ ਉਹ 'ਚ ਤੁਸੀਂ ਜਦੋਂ ਪਾਓਗੇ, ਉਹਨੂੰ ਹਿਲਾਓਗੇ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਉਹ ਜਿਹੜਾ ਥਣ ਦੇ ਵਿੱਚ ਪ੍ਰੋਬਲਮ ਹੋਊਗੀ, ਉਹ ਥਣ ਦਾ ਜਿਹੜਾ ਸੋਲੂਸ਼ਨ ਹੋਊਗਾ, ਉਹ ਗਾੜਾ ਹੋ ਜਾਊਗਾ।
ਉਹ ਗਾੜਾ ਹੋ ਜਾਊਗਾ।
ਉਹ 'ਚ ਜਾਲਾ ਬਣ ਜਾਊਗਾ। ਬਾਕੀ ਪਤਲੇ ਰਹਿਣਗੇ। ਉਹਦਾ ਰੰਗ ਵੀ ਬਦਲੂਗਾ। ਜੇ ਰੰਗ ਨਹੀਂ ਬਦਲਦਾ ਤਾਂ ਗਾੜਾ ਹੋ ਜਾਊਗਾ।
ਨਹੀਂ, ਉਹਦਾ ਰੰਗ ਕਿਹੋ ਜਿਹਾ ਕਲਰ ਹੋ
ਇਹਦਾ ਰੰਗ ਜਾਮਣੀ ਹੁੰਦਾ ਜੀ ਅੰਦਰ।
ਅੱਛਾ, ਇਹ ਉਹ ਜਾਮਣੀ ਹੁੰਦਾ ਜਿਹੜੇ ਥਣ 'ਚ mastitis ਹੈ।
ਇਹਦਾ ਜਿਹੜਾ ਸੋਲੂਸ਼ਨ ਹੁੰਦਾ ਉਹ ਜਾਮਣੀ। ਜਿਹੜਾ mastitis ਹੈ, ਉਹ ਥਣ ਜਿਹੜਾ ਦੁੱਧ ਹੈ, ਉਹ ਗਾੜਾ ਹੋ ਜਾਊਗਾ।
ਤੇ ਜੇ ਉਹ ਕਲਰ ਚੇਂਜ ਹੁੰਦਾ, ਕਲਰ
ਕਲਰ ਕਈ ਵਾਰ ਚੇਂਜ ਹੁੰਦਾ, ਕਈ ਵਾਰ ਨਹੀਂ ਹੁੰਦਾ। ਪਰ ਮੇਨਲੀ ਕੀ ਆ, ਉਹਦਾ ਗਾੜਾ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ, ਤੇ ਉਹ ਗਾੜਾ ਹੋ ਗਿਆ ਤਾਂ ਜਿਹੜਾ ਪਤਲੇ ਥਣ ਹੈ ਤਾਂ ਉਹ ਥਣ ਓਕੇ ਹੈ, ਤੇ ਜਿਹੜਾ ਗਾੜਾ ਹੈ ਉਹ ਥਣ ਦਾ ਟ੍ਰੀਟਮੈਂਟ ਆਪਾਂ ਨੂੰ
ਕਰਾਉਣਾ ਪਊਗਾ। ਤੇ ਇਹ ਆਪਾਂ ਨੂੰ ਹਫਤੇ 'ਚ ਇੱਕ ਵਾਰੀ ਆਪਾਂ ਚੈੱਕ ਕਰਦੇ ਆਂਗੇ, ਦੋ ਵਾਰੀ?
ਹਫਤੇ 'ਚ ਦੋ ਵਾਰੀ ਕਰੋਗੇ, ਥਣ ਦਾ ਰੋਗ ਆਊਗਾ ਹੀ ਨਹੀਂ। ਕਿਉਂਕਿ ਮਿਨੀਮਮ ਇੱਕ ਹਫਤਾ ਲੈਂਦਾ ਬੈਕਟੀਰੀਆ ਗਰੋ ਹੋਣ ਨੂੰ, 4 ਤੋਂ 5 ਦਿਨ 'ਚ ਗਰੋ ਹੁੰਦਾ।
ਠੀਕ ਹੈ ਜੀ।
ਠੀਕ ਹੈ ਜੀ। ਕਈ ਵਾਰੀ ਤੇਜ਼ ਬੈਕਟੀਰੀਆ ਹੁੰਦਾ ਹੈ ਜਾਂ ਜਿਹੜਾ ਹੈਗਾ ਉਹਨੂੰ ਛੇਤੀ ਵਧਾ ਦਿੰਦਾ, ਬਟ 4 ਤੋਂ 5 ਦਿਨ ਮਿਨੀਮਮ ਲੱਗਦੇ ਆ mastitis ਨੂੰ ਪੂਰਾ ਆਉਣ ਤੇ। ਕਈ ਵਾਰ ਹਫਤਾ ਵੀ ਲੱਗ ਜਾਂਦਾ। ਠੀਕ ਹੈ, ਡਿਪੈਂਡ ਕਰਦਾ। ਪਰ ਮੇਨਲੀ ਕੀ ਹੈ, ਜਿਹੜਾ ਉਹ ਬੈਕਟੀਰੀਆ ਹੈਗਾ ਉਹ ਫੜ ਦੇ ਵਿੱਚ ਆ ਜਾਊਗਾ ਤੇ ਨਾਰਮਲ ਜੈਂਟਾਮਾਈਸਿਨ, ਐਨਰੋਸਿਨ ਲਾ ਕੇ ਤੁਸੀਂ ਜਿਹੜਾ ਹੈਗਾ ਉਹ ਆਹ ਥਣ ਜਿਹੜਾ ਹੈਗਾ ਪਸ਼ੂ ਦਾ ਬਚਾ ਸਕਦੇ ਹੋ।
ਠੀਕ ਹੈ, ਤੇ ਇਹ ਤਾਂ ਆਪਣਾ ਹੋ ਗਿਆ ਤਰੀਕਾ ਵੀ ਆਪਾਂ ਇਹਨੂੰ ਚੈੱਕ ਕਿਵੇਂ ਕਰਨਾ ਹਨਾ।
ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਤੁਸੀਂ ਦੱਸਿਆ ਵੀ ਇਹਦੇ ਵਿੱਚ ਵੀ ਕੋਈ ਮਟੀਰੀਅਲ ਹੁੰਦਾ ਹੈ, ਤੇ ਇਹ ਕਿੱਟ ਕਿੰਨਾ ਟਾਈਮ ਚੱਲਦੀ ਹੈ ਵੀ ਜੇ ਆਪਾਂ ਇੱਕ ਵਾਰੀ ਇਹਨੂੰ ਖਰੀਦ ਲਈਏ ਤਾਂ ਆਪਾਂ ਕਿੰਨਾ ਟਾਈਮ ਇਹਦੀ ਵਰਤੋਂ ਕਰ ਸਕਦੇ ਹਾਂ?
ਇਹਦੇ ਵਿੱਚ ਤੁਸੀਂ ਦੇਖੋ ਜੀ, 10 ਪਸ਼ੂਆਂ ਵਾਸਤੇ ਇੱਕ ਤਕਰੀਬਨ ਮਹੀਨਾ ਡੇਢ ਮਹੀਨਾ ਚੱਲ ਜੂਗੀ।
10 ਪਸ਼ੂਆਂ ਵਾਸਤੇ ਇਹ ਮਹੀਨਾ ਚੱਲ ਜੂਗੀ ਜੇ ਆਪਾਂ ਇਹਦੀ ਹਰੇਕ ਹਫਤੇ ਵਰਤੋਂ ਕਰੀਏ।
ਹਾਂ, ਨਹੀਂ, ਜ਼ਿਆਦਾ ਚੱਲ ਜੂਗੀ, ਡੇਢ ਕੁ ਮਹੀਨੇ ਦਾ।
ਡੇਢ ਮਹੀਨਾ ਹਰੇਕ ਹਫਤੇ ਵਰਤੋਂ ਕਰੇ ਤਾਂ ਵੀ।
ਹਾਂ।
ਠੀਕ ਹੈ, ਵੀ ਇੱਕ ਹਫਤਾ, ਜੇ ਮਹੀਨੇ ਦੇ 4 ਹਫਤੇ ਹੁੰਦੇ, ਜੇ ਆਪਾਂ ਚਾਰੇ ਗੇੜੇ ਵੀ ਵਰਤੋਂ ਕਰਾਂਗੇ ਤੇ ਇਹ ਡੇਢ ਮਹੀਨੇ ਚੱਲ ਜੂਗੀ 10 ਪਸ਼ੂਆਂ ਤੇ।
ਹਾਂਜੀ ਹਾਂਜੀ 10 ਪਸ਼ੂਆਂ।
ਜੇ 5 ਪਸ਼ੂ ਆ ਤਾਂ ਆਪਣੀ 3 ਮਹੀਨੇ ਚੱਲ ਜੂਗੀ ਉਸ ਹਿਸਾਬ ਨਾਲ, ਹਨਾ?
ਇਹਦੇ ਵਿੱਚ ਦਵਾਈ ਹੁੰਦੀ ਹੈ, ਅੱਧਾ ਲੀਟਰ ਦੀ ਵੀ ਹੁੰਦੀ ਹੈ, ਲੀਟਰ ਦੀ ਵੀ ਹੁੰਦੀ ਹੈ।
ਠੀਕ ਹੈ।
ਜਿਹੜੀ ਅੱਧਾ ਕੁ ਲੀਟਰ ਹੈਗੀ ਆ, ਉਹ ਡੇਢ ਕੁ ਮਹੀਨਾ ਕੱਢ ਜਾਂਦੀ, ਲੀਟਰ ਵਾਲੀ 3 ਮਹੀਨੇ ਵੀ ਕੱਢ।
ਅੱਛਾ, ਇਹਦੀ ਕੈਪੈਸਿਟੀ ਵੀ ਆਉਂਦੀ ਹੈ ਹਨਾ, ਮੈਂ ਵੀ ਅੱਧੇ ਲੀਟਰ ਵਾਲੀ ਵੀ ਹੁੰਦੀ ਹੈ।
ਹਾਂਜੀ।
ਤੇ ਜੇ ਆਪਾਂ ਇਹਦੀ ਅੱਧੇ ਲੀਟਰ ਦੀ ਗੱਲ ਕਰੀਏ ਵੀ?
ਮੇਰੇ ਕੋਲੇ ਲੀਟਰ ਦੀ ਹੀ ਆਉਂਦੀ ਹੈ ਪੈਕਿੰਗ ਇਹਦੇ 'ਚ।
ਠੀਕ ਹੈ।
ਇਹ 400 ਰੁਪਏ ਦੀ ਕਿੱਟ ਹੈ।
ਲੀਟਰ ਵਾਲੀ 400 ਰੁਪਏ ਦੀ ਕਿੱਟ ਹੈ।
400 ਰੁਪਏ ਦੀ ਕਿੱਟ ਹੈ।
ਤੇ 400 ਰੁਪਏ ਦੀ ਕਿੱਟ ਹੈ ਜਿਹੜੀ, ਉਹ 3 ਮਹੀਨੇ ਚੱਲ ਜੂਗੀ 10 ਪਸ਼ੂਆਂ ਤੇ।
10 ਪਸ਼ੂਆਂ।
ਤੇ ਜੇ ਨਾਰਮਲੀ ਆਪਾਂ ਐਵਰੇਜ ਦੇਖੀਏ ਤਾਂ ਆਪਣੇ ਫਾਰਮਰਾਂ ਕੋਲੇ 5 ਪਸ਼ੂ ਹੁੰਦੇ ਆ ਐਵਰੇਜ ਲਾਈਏ ਤਾਂ।
ਹਾਂਜੀ ਹਾਂਜੀ ਹਾਂਜੀ
ਜੇ 5 ਪਸ਼ੂਆਂ ਵਾਲਾ ਬੰਦਾ ਇਹ ਕਿੱਟ ਖਰੀਦਦਾ 400 ਰੁਪਏ ਲਾ ਕੇ, ਤੇ 6 ਮਹੀਨੇ ਚੱਲ ਜੂਗੀ ਤੇ mastitis ਤੋਂ ਬਚਿਆ ਰਹੂਗਾ।
6 ਹਾਂਜੀ ਹਾਂਜੀ ਆਰਾਮ ਨਾਲ। ਬਚਿਆ ਰਹੂਗਾ।
ਠੀਕ ਹੈ ਜੀ, ਆਹ ਹੁਣ ਤੁਸੀਂ ਕਿੱਟ ਵੇਖ ਸਕਦੇ ਹੋ, 400 ਰੁਪਏ ਇਹਦੀ ਕੀਮਤ ਹੈ ਤੇ ਜੇ ਆਪਣੇ ਕੋਲੇ 10 ਪਸ਼ੂ ਹੈ ਤਾਂ ਇਹ 3 ਮਹੀਨੇ ਚੱਲ ਜੂਗੀ।
ਆਰਾਮ ਨਾਲ।
ਆਰਾਮ ਨਾਲ। ਠੀਕ ਹੈ ਜੀ, ਧੰਨਵਾਦ। ਤੇ ਜੇ ਕਿਸੇ ਵੀਰ ਨੇ ਇਹ ਕਿੱਟ ਖਰੀਦਣੀ ਹੋਵੇ ਤਾਂ ਨੰਬਰ ਆਪਾਂ ਤੁਹਾਨੂੰ ਦਿੱਤੇ ਆ ਬਾਈ ਰਮਨ ਹੋਰਾਂ ਦੇ, ਤੇ ਇਸ ਤੇ ਤੁਸੀਂ ਕਾਲ ਕਰਕੇ ਇਹ ਕਿੱਟ ਹੈ ਜਿਹੜੀ ਖਰੀਦ ਸਕਦੇ ਹੋ। ਤੇ ਬਾਈ ਹੋਰਾਂ ਦੀ ਸ਼ੋਪ ਦੀ ਜਿਹੜੀ ਲੋਕੇਸ਼ਨ ਹੈ ਉਹ ਗੰਗਾਨਗਰ ਵਿੱਚ ਹੈਗੀ ਹੈ, ਹਾਰਦਿਕ ਡੇਅਰੀ ਸੋਲਿਊਸ਼ਨ ਤੇ। ਬਾਕੀ ਤੁਸੀਂ ਮੈਪ ਤੇ ਵੀ ਚੈੱਕ ਕਰ ਸਕਦੇ ਹੋ। ਤੇ ਬਾਈ ਜੀ, ਆਪਣਾ ਨੰਬਰ ਤੇ ਲੋਕੇਸ਼ਨ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦੱਸ ਦਿਓ।
ਆਪਣੀ ਜਿਹੜੀ ਸ਼ਾਪ ਹੈ, ਇਹ ਬੱਸ ਸਟੈਂਡ ਗੰਗਾਨਗਰ ਤੋਂ ਪਦਮਪੁਰ ਰੋਡ ਦੇ ਉੱਪਰ 1.5 ਕਿਲੋਮੀਟਰ ਅੱਗੇ ਆ ਕੇ ਅੰਬਿਕਾ ਸਿਟੀ ਦੀ ਮਾਰਕੀਟ ਦੇ ਵਿੱਚ 47 ਨੰਬਰ ਸ਼ਾਪ ਹੈ।
ਠੀਕ ਹੈ ਜੀ।
ਹਾਰਦਿਕ ਡੇਅਰੀ ਸੋਲੂਸ਼ਨ ਦੇ ਨਾਮ ਨਾਲ, ਹਾਰਦਿਕ ਪਸ਼ੂ ਆਹਾਰ ਜਾਂ ਹਾਰਦਿਕ ਡੇਅਰੀ ਸੋਲੂਸ਼ਨ ਬੋਰਡ ਤੇ ਲਿਖਿਆ ਹੋਇਆ।
ਠੀਕ ਹੈ ਜੀ, ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।